ਤੇਰੇ ਕਵਨ ਕਵਨ ਗੁਣ ਕਹਿ ਕੈ ਗਾਵਾਂ, ਤੂੰ ਸਾਹਿਬ ਗੁਣੀ ਨਿਧਾਨਾ। ਤੁਮਰੀ ਮਹਿਮਾ ਵਰਨ ਨ ਸਕੋ, ਤੂੰ ਠਾਕੁਰ ਊਚ ਭਗਵਾਨਾ। ਤੁਮਰੀ ਮਹਿਮਾ ਵਰਨ ਨ ਸਕੋ, ਤੂੰ ਠਾਕੁਰ ਊਚ ਭਗਵਾਨਾ। ਜੇਤਾ ਜੀਉ ਪਿੰਡ ਸਭ ਤੇਰਾ, ਤੂੰ ਅੰਤਰ ਜਾਮੀ ਪੁਰਖ ਭਗਵਾਨ। ਦਾਸਨ ਦਾਸ ਕਹੈ ਜਨ ਨਾਨਕ, ਜੇਹਾ ਤੂੰ ਕਰਾਇ ਹੈ, ਤੇਹਾ ਹਉ ਕਰੀ ਵਖਿਆਨ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹੱਲਾ ਤੀਜਾ। ਨਾਵੈ ਕੀ ਕੀਮਤ ਮਿਤ ਕਹੀ ਨਾ ਜਾਏ, ਸੇ ਜਨ ਧੰਨ ਜਿਨ ਇਕ ਨਾਮ ਲਿਵ ਲਾਏ। ਗੁਰ ਮਤ ਸਾਚੀ ਸਾਚਾ ਵਿਚਾਰ, ਆਪੇ ਬਖਸ਼ੈ ਦੇ ਵਿਚਾਰ। ਨਾਵੈ ਕੀ ਕੀਮਤ ਮਿਤ ਕਹੀ ਨਾ ਜਾਏ, ਸੇ ਜਨ ਧੰਨ ਜਿਨ ਇਕ ਨਾਮ ਲਿਵ ਲਾਏ। ਗੁਰ ਮਤ ਸਾਚੀ ਸਾਚਾ ਵਿਚਾਰ, ਆਪੇ ਬਖਸ਼ੇ ਦੇ ਵਿਚਾਰ।
ਹਰ ਨਾਮ ਅਚਰਜ ਪ੍ਰਭ ਆਪ ਸੁਨਾਏ, ਕਲੀ ਕਾਲ ਵਿੱਚ ਗੁਰਮੁਖ ਪਾਏ। ਰਹਾਉ। ਹਮ ਮੂਰਖ ਮੂਰਖ ਮਨ ਮਾਹਿ, ਹਉਮੈ ਵਿੱਚ ਸਭ ਕਾਰ ਕਮਾਹਿ। ਗੁਰ ਪ੍ਰਸਾਦੀ ਹਉਮੈ ਜਾਏ, ਆਪੇ ਬਖਸ਼ੇ ਲਏ ਮਿਲਾਏ। ਵਿਖਿਆ ਕਾ ਧਨ ਬਹੁਤ ਅਭਿਮਾਨ, ਅਹੰਕਾਰ ਡੂਬੈ ਨ ਪਾਵੈ ਮਾਨ। ਆਪ ਛੋਡ ਸਦਾ ਸੁਖ ਹੋਈ, ਗੁਰਮਤਿ ਸਾਲਾਹੀ ਸਚ ਸੋਈ। ਆਪੇ ਸਾਜੇ ਕਰਤਾ ਸੋਏ, ਤਿਸ ਬਿਨ ਦੂਜਾ ਅਵਰ ਨ ਕੋਇ। ਜਿਸ ਸਚ ਲਾਏ ਸੋਈ ਲਾਗੈ, ਨਾਨਕ ਨਾਮ ਸਦਾ ਸੁਖ ਆਗੈ। ਜਿਸ ਸਚ ਲਾਏ ਸੋਈ ਲਾਗੈ, ਨਾਨਕ ਨਾਮ ਸਦਾ ਸੁਖ ਆਗੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰਾਂ ਦੀ ਸਾਜੀ ਨਿਵਾਜੀ, ਗੁਰੂ ਪਿਆਰੇ, ਗੁਰੂ ਸਵਾਰੇ, ਗੁਰੂ ਰੂਪ ਖਾਲਸਾ ਸਾਧ ਸੰਗਤ ਜੀਓ। ਰਾਜਾਨ ਰਾਜ, ਪਾਨਾਨ ਭਾਨ, ਦੇਵਾਨ ਦੇਵ, ਉਪਮਾ ਮਹਾਨ, ਸਰਬ ਕਾਇਨਾਤ ਦੇ ਮਾਲਕ ਧੰਨ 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 ਸਤਿਗੁਰੂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਹਜ਼ੂਰੀ ਵਿੱਚ ਬੈਠੀ ਸਾਧ ਸੰਗਤ ਵਡਭਾਗੀ ਹੋ। ਅੰਮ੍ਰਿਤ ਵੇਲੇ ਤੋਂ ਅੰਮ੍ਰਿਤਮਈ ਬਾਣੀ ਸਰਵਨ ਕਰਕੇ ਮਨੁੱਖਾ ਜਨਮਾਂ ਨੂੰ ਸਫਲਾ ਕਰ ਰਹੇ ਹੋ। ਆਓ ਪਿਆਰੀ ਸਾਧ ਸੰਗਤ ਜੀ, ਸਤਿਗੁਰੂ ਧੰਨ ਗੁਰੂ ਗੁਰੂ ਅਮਰਦਾਸ ਮਹਾਰਾਜ ਜੀ ਤੀਸਰੇ ਪਾਤਸ਼ਾਹ ਗੁਰਦੇਵ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਨੇ ਇਹ ਪਾਵਨ ਸ਼ਬਦ ਧਨਾਸਰੀ ਰਾਗ ਅੰਦਰ ਉਚਾਰਨ ਕੀਤਾ ਹੈ। ਇਸ ਸ਼ਬਦ ਦੇ ਆਰੰਭ ਅੰਦਰ ਗੁਰਦੇਵ ਜੀ ਨੇ ਨਾਮ ਧਨ ਨੂੰ ਅਮੋਲਕ ਦੱਸਿਆ ਹੈ, ਭਾਵ ਮੁੱਲ ਰਹਿਤ ਦੱਸਿਆ ਹੈ। ਇਸ ਨਾਮ ਦੀ ਕੋਈ ਵੀ ਕੀਮਤ ਨਹੀਂ ਪਾ ਸਕਦਾ। ਸਾਈ ਨਾਮ ਅਮੋਲ, ਸੰਸਾਰ ਦੇ ਅੰਦਰ ਕੀਮਤੀ ਤੋਂ ਕੀਮਤੀ ਹਰ ਵਸਤੂ ਦਾ ਮੁੱਲ ਪੈ ਜਾਂਦਾ ਹੈ। ਛੋਟੀ ਤੋਂ ਛੋਟੀ ਤੇ ਵੱਡੀ ਤੋਂ ਵੱਡੀ ਹਰ ਵਸਤੂ ਦੀ ਕੀਮਤ ਨਿਯਤ ਹੈ। ਸ਼ਹਿਰ ਦੇ ਅੰਦਰ ਦੁਕਾਨਾਂ ਵਿੱਚੋਂ ਉਥੋਂ ਵੱਖ-ਵੱਖ ਕੀਮਤ ਦੀਆਂ ਵਸਤੂਆਂ ਖਰੀਦੀਆਂ ਜਾ ਸਕਦੀਆਂ ਹਨ। ਘੱਟ ਤੋਂ ਘੱਟ ਕੀਮਤ ਵਾਲੀਆਂ, ਵੱਧ ਤੋਂ ਵੱਧ ਕੀਮਤ ਵਾਲੀਆਂ ਵਸਤੂਆਂ ਇਸ ਸੰਸਾਰ ਅੰਦਰ ਮੌਜੂਦ ਹਨ। ਇੱਕ ਪਰਮੇਸ਼ਰ ਦਾ ਨਾਮ ਧਨ ਐਸਾ ਹੈ ਜਿਸ ਦੀ ਕੋਈ ਕੀਮਤ ਨਹੀਂ ਕਹੀ ਜਾ ਸਕਦੀ। ਇਹ ਦੁਨਿਆਵੀ ਝੂਠੇ ਧਨ, ਸੋਨੇ, ਰਤਨਾ ਲਾਲ ਵੀ ਨਹੀਂ ਖਰੀਦਿਆ ਜਾ ਸਕਦਾ। ਕਬੀਰ ਸਾਹਿਬ ਜੀ ਕਥਨ ਕਰਦੇ ਹਨ, ਕੰਚਨ ਸਿਉ ਪਾਈਆ ਨਹੀਂ ਤੋਲ, ਮਨ ਦੇ ਰਾਮ ਲਿਆ ਹੈ ਮੋਲ। ਸਾਈ ਨਾਮ ਅਮੋਲ ਕੀਮ ਨਾ ਕੋਈ ਜਾਣਦੋ, ਇਸ ਦੀ ਕੀਮਤ ਨੂੰ ਕੋਈ ਜਾਣ ਨਹੀਂ ਸਕਦਾ। ਨਾ ਹੀਰਿਆਂ ਨਾਲ ਖਰੀਦਿਆ ਜਾ ਸਕਦਾ ਨਾਮ ਬਾਣੀ, ਨਾ ਸੋਨੇ ਨਾਲ ਨਾ ਰਤਨਾਂ ਨਾਲ ਖਰੀਦਿਆ ਜਾ ਸਕਦਾ ਹੈ। ਜੇ ਖਰੀਦਿਆ ਜਾ ਸਕਦਾ ਹੈ ਤਾਂ ਕਹਿੰਦੇ ਕਬੀਰ ਜੀ, ਮਨ ਦੇ ਰਾਮ ਲਿਆ ਹੈ ਮੋਲ। ਜੇ ਖਰੀਦਿਆ ਜਾ ਸਕਦਾ ਹੈ ਤਾਂ ਕਹਿੰਦੇ ਮਨ ਪ੍ਰਮਾਤਮਾ ਨੂੰ ਦੇਣਾ ਪਏਗਾ। ਮਨ ਦੇ ਰਾਮ ਲਿਆ ਹੈ ਮੋਲ, ਫਿਰ ਜਾ ਕੇ ਮਿਲਿਆ, ਮਨ ਦਿੱਤਾ। ਇਸ ਲਈ ਵਿਸ਼ਵ ਭਰ ਅੰਦਰ ਜੇ ਬਹੁਤੀ ਤੋਂ ਬਹੁਤੀ ਕੀਮਤ ਵਾਲੀ ਵਸਤੂ ਦੀ ਗੱਲ ਕਰੀਏ ਤਾਂ ਬਹੁਤ ਸਾਰੇ ਕੀਮਤੀ ਵਡਮੁੱਲੇ ਰਤਨ ਮੰਨੇ ਗਏ ਹਨ।
ਪਰ ਇਹਨਾਂ ਰਤਨਾਂ ਦੇ ਵੀ ਜਿਹੜੇ ਸੁੰਦਰ ਤੋਂ ਸੁੰਦਰ, ਕੀਮਤੀ ਤੋਂ ਕੀਮਤੀ ਬਾਦਸ਼ਾਹੀ ਖਜ਼ਾਨਿਆਂ ਦਾ ਸ਼ਿੰਗਾਰ ਹਨ, ਕੀਮਤ ਨਿਯਤ ਹੈ ਉਹਨਾਂ ਦਾ ਵੀ। ਇਤਿਹਾਸ ਅੰਦਰ ਇਥੋਂ ਤੱਕ ਜ਼ਿਕਰ ਆਉਂਦਾ ਕਿ ਹਿੰਦੁਸਤਾਨ ਦੀ ਸਮੁੱਚੀ ਸਲਤਨਤ ਨਾਲੋਂ ਤਿੰਨ ਗੁਣਾ ਵੱਧ ਕੀਮਤ ਦਾ ਇੱਕ ਨਿੱਕਾ ਜਿਹਾ ਰਤਨ ਤਾਨੇ ਸ਼ਾਹ ਬਾਦਸ਼ਾਹ ਦੇ ਛਾਪ ਵਿੱਚ ਜੜਿਆ ਹੋਇਆ ਸੀ। ਉਸ ਕੀਮਤੀ ਰਤਨ ਨੂੰ ਲੈਣ ਵਾਸਤੇ ਹਿੰਦੁਸਤਾਨ ਦੇ ਬਾਦਸ਼ਾਹ ਔਰੰਗਜ਼ੇਬ ਨੇ ਤਾਨੇ ਸ਼ਾਹ ਨਾਲ ਜੰਗ ਕੀਤਾ ਸੀ। ਤਾਨੇ ਸ਼ਾਹ ਦਾ ਅਸਲ ਨਾਮ ਅਬੂ ਹੁਸੈਨ ਸੀ। ਇਹ ਗੋਲਕੁੰਡਾ ਦੱਖਣ ਦੇ ਸਿੰਘਾਸਨ ਉੱਪਰ ਸਨ। ਸੋਲਾਂ ਸੌ ਬਾਰਾਂ ਵਿੱਚ ਬੈਠਾ ਸੀ ਇਹ ਸਿੰਘਾਸਨ ਤੇ, ਰਾਜ ਸਿੰਘਾਸਨ ਦੇ ਉੱਪਰ ਬੈਠਾ ਸੀ ਸੋਲਾਂ ਸੌ ਬਾਰਾਂ ਦੇ ਵਿੱਚ। ਇਸ ਰਤਨ ਦਾ ਜ਼ਿਕਰ ਗੁਰ ਇਤਿਹਾਸ ਨੇ ਦਰਸਾਇਆ, ਛਾਪ ਆਪਣੇ ਮੈਂ ਸੋ ਰਾਖਤ, ਤਿਸ ਲੈ ਬੇਹਿਤ ਇਤ ਅਬਿਲਾਖਤ। ਸਲਤਨ ਦਿੱਲੀ ਕੀ ਤ੍ਰੈ ਗੁਣੀ, ਤਉ ਨਾ ਇਸ ਕੀ ਕੀਮਤ ਪੁਨੀ। ਅਹ ਅਮੋਲਾ ਹੋਏ ਨਾ ਮੋਲ, ਦਰਾਸਤ ਰਚਨ ਭਰ ਲੱਖ ਤੋਲ। ਕਹਿੰਦੇ ਸਨ ਸੋਲਾਂ ਸੌ ਸਤਾਸੀ ਈਸਵੀ ਦੇ ਵਿੱਚ ਔਰੰਗਜ਼ੇਬ ਨੇ ਤਾਨੇ ਸ਼ਾਹ ਨੂੰ ਜਿੱਤ ਕੇ ਦੌਲਤਾਬਾਦ ਵਿੱਚ ਕੈਦ ਕੀਤਾ ਸੀ ਅਬੂ ਹੁਸੈਨ। ਗੋਲਕੁੰਡਾ ਦਿੱਲੀ ਰਾਜ ਨਾਲ ਮਿਲ ਗਿਆ ਸੀ। ਅਤੇ ਇਤਿਹਾਸ ਅੰਦਰ ਇਹ ਵੀ ਜ਼ਿਕਰ ਆਉਂਦਾ ਕਿ ਔਰੰਗਜ਼ੇਬ ਨੇ ਤਾਨੇ ਸ਼ਾਹ ਨਾਲ ਜੰਗ ਲੜਨ ਤੋਂ ਪਹਿਲਾਂ ਇੱਕ ਪਾਰਖੂ ਜੋਹਰੀ ਤਾਨੇ ਸ਼ਾਹ ਦੀ ਮੁੰਦਰੀ ਦੇ ਪਰਖ ਕਰਨ ਵਾਸਤੇ ਭੇਜਿਆ ਸੀ। ਜੋਹਰੀ ਇਤਨਾ ਸਿਆਣਾ ਸੀ ਕਿ ਆਪਣੇ ਗਲ ਵਿੱਚ ਐਸਾ ਚਮਕੀਲਾ ਜਾਮਾ ਪਹਿਨ ਕੇ ਗਿਆ ਸੀ ਕਿ ਜਿਸ ਜਾਮੇ ਉੱਪਰ ਤਾਨੇ ਸ਼ਾਹ ਦੇ ਹੱਥ ਉਭਾਰਨ ਤੋਂ ਮੁੰਦਰੀ ਵਿੱਚ ਜੜੇ ਰਤਨ ਦਾ ਪ੍ਰਤੀਬਿੰਬ ਜੋਹਰੀ ਦੇ ਜਾਮੇ ਉੱਪਰ ਪਿਆ ਸੀ।
ਇਸ ਪ੍ਰਤੀਬਿੰਬ ਨੂੰ ਵੇਖ ਕੇ ਹੀ ਜੌਹਰੀ ਨੇ ਉਸ ਰਤਨ ਦੀ ਕੀਮਤ ਔਰੰਗਜ਼ੇਬ ਨੂੰ ਆ ਕੇ ਦੱਸੀ ਕਿ ਬਾਦਸ਼ਾਹ, ਸਮੁੱਚੇ ਰਾਜ ਭਾਗ ਦੀ ਕੀਮਤ ਨਾਲੋਂ ਤਿੰਨ ਗੁਣਾ ਵੱਧ ਕੀਮਤ ਵਾਲਾ ਰਤਨ ਤਾਨੇਸ਼ਾਹ ਪਾਸ ਹੈ। ਹਿੰਦੁਸਤਾਨ ਤੋਂ ਕਹਿੰਦੇ ਵੀ ਤੇਰੇ ਨਾਲੋਂ ਤਿੰਨ ਗੁਣਾ ਵੱਧ ਉਸ ਰਤਨ ਦੀ ਕੀਮਤ ਹੈ। ਆ ਕੇ ਔਰੰਗਜ਼ੇਬ ਨੂੰ ਦੱਸਣਾ ਕਰਦਾ ਹੈ ਜੌਹਰੀ। ਜਾਮਾ ਹੋਤੋ ਜੋਰੀ ਗਰੇ ਤੇ ਪ੍ਰਤੀਬਿੰਬ ਆਨ ਤਹਿ ਪਰੇ, ਪਿਖ ਪ੍ਰਕਾਸ਼ ਕੋ ਪਰਖਿਓ ਨਿਕੋ, ਮੋਲ ਤੋਲ ਜਾਣਿਓ ਤਿਸ ਹੀ ਕੋ। ਗੁਰ ਇਤਿਹਾਸ ਵਿੱਚ ਇਹ ਜ਼ਿਕਰ ਆਇਆ। ਇਸ ਲਈ ਐਸੇ ਰਤਨ ਦੀ ਵੀ ਕੀਮਤ ਸੰਸਾਰ ਅੰਦਰ ਨਿਯਤ ਹੈ, ਪਰ ਪਰਮੇਸ਼ਰ ਦੇ ਨਾਮ ਧਨ ਦੀ ਕੀਮਤ ਨਹੀਂ ਕੋਈ ਪਾ ਸਕਦਾ। ਇਹ ਸਭ ਤੋਂ ਵੱਡਾ ਧਨ ਹੈ। ਦੁਨਿਆਵੀ ਤੁਸੀਂ ਕਿੰਨੇ ਹੀ ਧਨ ਇਕੱਠੇ ਕਰ ਲਓ, ਨਾਮ ਧਨ ਤੋਂ ਬਿਨਾਂ ਇਨਸਾਨ ਭਿਖਾਰੀ ਹੈ। ਜਿੰਨਾ ਮਰਜ਼ੀ ਕੋਈ ਦੁਨਿਆਵੀ ਧਨ ਆਪਾਂ ਇਕੱਠੇ ਕਰ ਲਈਏ, ਅਰਬਾਂਪਤੀ ਖਰਬਾਂਪਤੀ ਬਣ ਜਾਈਏ, ਬਸ ਉਸ ਪਰਮਾਤਮਾ ਦੇ ਘਰ ਦੇ ਵਿੱਚ ਭਿਖਾਰੀ ਬਣ ਜਾਈਏ। ਨਾਮ ਤੋਂ ਬਿਨਾਂ, ਸੇਵਾ ਸਿਮਰਨ ਤੋਂ ਬਿਨਾਂ। ਗੁਰੂ ਕੇ ਸਿੱਖ ਦੇਖੋ ਬੜੇ ਅਮੀਰ ਨੇ, ਬਹੁਤ ਅਮੀਰ ਤੋਂ ਅਮੀਰ ਪਏ ਨੇ। ਲੋਕ ਸਮਝਦੇ ਨੇ ਵੀ ਅੰਬਾਨੀ ਅਡਾਨੀ ਅਮੀਰ ਨੇ, ਸਾਡੇ ਸਿੱਖ ਉਹਨਾਂ ਨਾਲੋਂ ਵੀ ਵੱਧ।